ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਨਗਰ ਕੀਰਤਨ ਤੇ ਜਥੇਦਾਰ ਗੁਰ- ਗੁਰਪ੍ਰੀਤ ਸਿੰਘ ਝੱਬਰ ਦੇ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਉਹਨਾਂ ਦੇ ਵੱਲੋਂ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ ਗਿਆ ਕਿ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਨਗਰ ਕੀਰਤਨ ਸਾਂਝੀਵਾਲਤਾ ਅਤੇ ਏਕਤਾ ਨੂੰ ਦਰਸਾਉਂਦਾ ਹੈ।
ਇਹੀ ਵਿਲੱਖਣਤਾ ਸਾਡੇ, ਮੈਂ ਸਮਝਦਾ, ਕੌਮ ਦੀ, ਤਾਈਓ ਚਾਹੇ ਨਵੀਂ ਕੌਮ ਹੈ, ਛੋਟੀ ਕੌਮ ਹੈ, ਘੱਟ ਗਿਣਤੀ ਹੈ, ਪਰ ਤੂੰ ਪੂਰੀ ਦੁਨੀਆ ਦੇ ਵਿੱਚ ਇਸੇ ਕਰਕੇ ਸਤਿਕਾਰ ਹੈ ਕਿ ਸਿਧਾਂਤ ਪਰਉਪਕਾਰ ਦਾ, ਵੰਡ ਛਕਣ ਦਾ, ਨਾਮ ਜਪਣ ਦਾ ਤੇ ਨਾਲ ਜਿੱਥੇ ਕਿਤੇ ਅਨਿਆਂ ਹੋ ਰਿਹਾ, ਅਤਿਆਚਾਰ ਹੋ ਰਿਹਾ, ਉਸ ਦੇ ਖਿਲਾਫ ਜਾਨ ਕੁਰਬਾਨ ਕਰਨ ਦਾ, ਦੂਸਰੇ ਖਾਤਰ ਵੀ ਆਪਣੀ ਜਾਨ ਕੁਰਬਾਨ ਕਰਕੇ ਮਜ਼ਲੂਮ ਦੀ ਰਾਖੀ ਕਰਨ ਦਾ। ਜੋ ਆਪਾਂ ਸ਼ਤਾਬਦੀ ਮਨਾ ਰਹੇ ਹਾਂ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਮਹਾਰਾਜ ਦੀ, ਜਦੋਂ ਕਸ਼ਮੀਰੀ ਪੰਡਤ ਮਟਨ ਤੋਂ ਚੱਲ ਕੇ ਆਏ ਸੀ ਗੁਰੂ ਤੇਗ ਬਹਾਦਰ ਕੋਲੇ, ਆਪਣੇ ਧਰਮ ਦੀ ਫਰਿਆਦ ਲੈ ਕੇ ਆਏ ਸੀ ਕਿ ਸਾਡੇ ਧਰਮ ਤੇ ਅਤਿਆਚਾਰ ਹੋ ਰਿਹਾ, ਜ਼ੁਲਮ ਹੋ ਰਿਹਾ, ਔਰੰਗਜ਼ੇਬ ਜ਼ੁਲਮ ਕਰ ਰਿਹਾ, ਤੁਸੀਂ ਕਰੋ, ਰਾਖੀ ਕਰੋ। ਤਾਂ ਮੈਂ ਸਮਝਦਾ ਬਾਲ ਗੋਬਿੰਦ ਰਾਏ ਨੇ ਵੀ ਕਿਹਾ ਕਿ ਹੁਣ ਵੱਡੇ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ ਵੱਡੇ ਸ਼ਖਸ ਦੀ ਸ਼ਹੀਦੀ ਦੀ ਲੋੜ ਹੈ, ਕੁਰਬਾਨੀ ਦੀ ਲੋੜ ਹੈ, ਫੇਰ ਹੀ ਧਰਮ ਬਚੂਗਾ, ਤਾਂ ਗੁਰੂ ਸਾਹਿਬ ਨੇ ਬਲੀਦਾਨ ਦਿੱਤਾ। ਇਕੱਲੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਹੀਂ, ਨਾਲ ਸਿੰਘਾਂ ਨੇ, ਸਿੱਖਾਂ ਨੇ ਵੀ ਦਿੱਤਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸਮੁੱਚਾ ਸਰਵੰਸ ਸ਼ੁਰੂਆਤ ਉੱਥੇ ਹੀ ਹੋਈ, ਆਪਾਂ ਵੇਖੀ ਹੈ। ਸੋ ਇਸ ਕਰਕੇ ਮੇਰਾ ਕਹਿਣ ਦਾ ਭਾਵ ਤੇ ਸਾਡੇ ਸਾਡਾ ਇਤਿਹਾਸ ਬਹੁਤ ਵੱਡਾ, ਪਿਛੋਕੜ ਬਹੁਤ ਵੱਡਾ ਗਾ ਤੇ ਕੁਰਬਾਨੀਆਂ ਨਾਲ ਭਰਿਆ ਹੋਇਆ। ਜਿਵੇਂ ਆਪਾਂ ਗੱਲ ਕਰਕੇ ਹਟੇ, ਜੇ ਧੱਕੇ ਨਾਲ ਜਨੇਊ ਪੜਾਇਆ ਜਾ ਰਿਹਾ ਸੀ ਤਾਂ ਪਹਿਨਿਆ ਨਹੀਂ, ਜੇ ਧੱਕੇ ਨਾਲ ਜਨੇਊ ਲਾਹਿਆ ਜਾ ਰਿਹਾ ਸੀ ਤਾਂ ਲਾਹੁਣ ਨਹੀਂ ਦਿੱਤਾ। ਸੋ ਇਹੀ ਸਾਡੇ ਧਰਮ ਦੀ ਵਿਲੱਖਣਤਾ ਗਈ। ਪਰ ਅਫਸੋਸ ਕਿਤੇ ਨਾ ਕਿਤੇ ਅਸੀਂ ਜੋ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਅੱਜ ਤੱਕ ਲੜਦੇ ਆ ਰਹੇ ਹਾਂ, ਕਿਉਂਕਿ ਜੋ ਰਾਜਕਰਤਾ ਨੇ, ਹੁਕਮਰਾਨ ਨੇ, ਉਹ ਹਮੇਸ਼ਾ ਜ਼ੁਲਮ ਕਰਦੇ ਆ ਰਹੇ ਨੇ। ਚਾਹੇ ਇੱਥੇ ਅੰਗਰੇਜ਼ ਨਾਲ, ਮੁਗਲ ਨਾਲ ਸਾਡੀ ਲੜਾਈ ਰਹੀ ਗੁਰੂ ਸਾਹਿਬ ਗੁਰੂ ਸਾਮਰਾਜ ਤੋਂ, ਉਸ ਤੋਂ ਬਾਅਦ ਅੰਗਰੇਜ਼ ਨਾਲ ਲੜਾਈ ਰਹੀ ਤੇ ਅੱਜ ਦੇ ਹੁਕਮਰਾਨ ਜਿਹੜੇ ਗੁਰੂ ਨੇ ਇਹ ਬਾਰ-ਬਾਰ ਆਪਾਂ ਸੁਣਦੇ ਹਾਂ ਕਿ ਸਾਰੇ ਯਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਕਹਿੰਦਾ ਕਿ ਨਾ, ਆਪਾਂ ਸਾਰੇ ਸੁਣਦੇ ਆ, ਪਰ ਇਹ ਹਿੰਦੁਸਤਾਨ ਬਚਾਇਆ ਕਿਹਨੇ? ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ। ਪਰ ਉਹਨਾਂ ਦੀ ਕੌਮ, ਉਹਨਾਂ ਦਾ ਪੰਥ ਆਪਣੇ ਗੁਰਧਾਮਾਂ ਦੇ ਦਰਸ਼ਨ ਦਿਦਾਰਿਆਂ ਵਾਸਤੇ ਸੌ ਸੌ ਫਾਰਮੈਲਟੀਆਂ ਵਿੱਚ ਦੀ ਲੰਘਦਾ। ਗੁਰੂ ਨਾਨਕ ਦੇਵ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆਪਾਂ ਮਨਾਈ ਰਹੇ ਹਾਂ ਨਾ, ਆਹ ਦਿਨ ਚੱਲ ਰਹੇ ਆ, ਪਰਸੋਂ ਆਪਾਂ ਮਨਾਇਆਗਾ।
ਤੇ ਇਹ ਘੱਟੋ ਘੱਟ ਆਹ ਦਿਹਾੜਿਆਂ ਦੇ ਮੌਕੇ ਤੇ ਹੀ ਇਹ ਹਕੂਮਤਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਇਸ ਦੇ ਕੌਮ ਦੇ ਰਹਿਬਰ ਮੁਖੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਬਹੁਤ ਵੱਡਾ ਬਲੀਦਾਨ ਹੈ ਸਾਡੇ ਧਰਮ ਵਾਸਤੇ। ਉਹਨਾਂ ਨੇ ਜਦੋਂ ਸਾਡੇ ਧਰਮ ਤੇ ਅਤਿਆਚਾਰ ਹੋ ਰਿਹਾ ਸੀ ਆਪਣਾ ਕੁਰਬਾਨ ਕੀਤਾ, ਤੇ ਘੱਟੋ ਘੱਟ ਉਹਨਾਂ ਦੀ ਯਾਦ ਦੇ ਵਿੱਚ ਹੀ ਸਾਡੇ ਬੰਦੀ ਸਿੰਘ ਛੱਡ ਦੇਣ, ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ ਜੇ ਸਜ਼ਾ ਪੂਰੀਆਂ ਕਰ ਚੁੱਕੇ। ਤੇ ਜੇ ਗੁਰਦੁਆਰਿਆਂ ਦੇ ਦਰਸ਼ਨ ਦਿਦਾਰੇ ਕਰਨੇ ਨੇ ਤੇ ਉਹਦੇ ਵਾਸਤੇ ਸਾਨੂੰ ਸੌ ਸੌ ਫਾਰਮੈਲਿਟੀਆਂ ਸਮੇਂ-ਸਮੇਂ ਤੇ ਸਾਡੇ ਨਾਲ। ਜੇ ਆਪਾਂ ਦੂਜੇ ਰਾਜਨੀਤਿਕ ਗੱਲ ਕਰੀਏ, ਚਾਹੇ ਰਾਜਧਾਨੀ ਦੀ ਗੱਲ ਹੈ, ਪਾਣੀਆਂ ਦੀ ਗੱਲ ਹੈ, ਯੂਨੀਵਰਸਿਟੀਆਂ ਦੇ ਅਧਿਕਾਰ ਹੈ, ਡੈਮਾਂ ਦੇ ਅਧਿਕਾਰ ਹੈ, ਤੇ ਖਾਸ ਕਰ ਜੇ ਧਾਰਮਿਕ ਕਿ ਸਾਡੀ ਹਰਿਆਣਾ ਕਮੇਟੀ, ਜੋ ਕਮੇਟੀ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਆਜ਼ਾਦ ਹੋਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਕਮੇਟੀ ਤੋੜਤੀ। ਦਿੱਲੀ ਕਮੇਟੀ, ਪਟਨਾ ਸਾਹਿਬ, ਹਜੂਰ ਸਾਹਿਬ। ਮੇਰਾ ਕਹਿਣ ਦਾ ਭਾਵ ਅੱਜ ਦੇ ਹੁਕਮਰਾਨ ਵੀ ਉਸੇ ਜਿਵੇਂ ਆਪਾਂ ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜੱਗ ਚਾਨਣ ਹੋਇਆ। ਧੁੰਦ ਕਾਹਦੀ ਮਿਟਾਈ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ? ਚਾਨਣ ਕਿਉਂ ਹੋਇਆ ਸੀ? ਕਿ ਜਦੋਂ ਇੱਥੇ ਜ਼ੁਲਮ ਹੋ ਰਿਹਾ ਸੀ, ਪੱਖਪਾਤ ਹੋ ਰਹੀ ਸੀ, ਜਿਵੇਂ ਸਾਡੇ ਨਾਲ ਹੁਣ ਹੋ ਰਿਹਾ, ਹੁਣ ਦੇ ਹੁਕਮਰਾਨ ਕਰ ਰਹੇ ਆ। ਪਰ ਅਸੀਂ ਫਿਰ ਸਾਡੇ ਉਹ ਵੀ ਯਾਦ ਹੈ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸਾਏ, ਜੋ ਜੋ ਜਿਉਂ ਜਿਉਂ ਮੰਨੂ ਵੜਦਾ ਅਸੀਂ ਦੂਣ ਸਵਾਇਆ ਹੋਏ, ਸਾਡੇ ਉਹ ਵੀ ਯਾਦ ਹੈ। ਤੇ ਜਬੇ ਬਾਂਹ ਲਾਗਿਓ ਤਵੇ ਰੋਜ਼ ਜਾਗਿਓ ਵੀ। ਤੇ ਮੈਂ ਸਮਝਦਾ ਜੇ ਅਸੀਂ ਕੁਰਬਾਨੀਆਂ ਕਰਦੇ ਹਾਂ ਤਾਂ ਨਾਲ ਅਸੀਂ ਫਾਂਸੀਆਂ ਦੇ ਰੱਸੇ ਵੀ ਹੱਸ ਕੇ ਚੁੰਮਦੇ ਹਾਂ। ਜੇ ਅਸੀਂ ਸਾਨੂੰ ਇਨਸਾਫ ਨਹੀਂ ਮਿਲਦਾ, ਆਪਾਂ ਜੂਨ ਚੁਰਾਸੀ ਦੀ ਗੱਲ ਕਰੀਏ, ਨਵੰਬਰ ਚੁਰਾਸੀ ਦੀ ਗੱਲ ਕਰੀਏ, ਸਾਡੇ ਤੇ ਅਤਿਆਚਾਰ ਹੋਇਆ, ਜ਼ੁਲਮ ਹੋਇਆ, ਚਾਹੇ ਦੇਸ਼ ਦੀ ਪ੍ਰਧਾਨ ਮੰਤਰੀ ਸੀ, ਤੇ ਜਦੋਂ ਸਾਨੂੰ ਪਤਾ ਲੱਗਿਆ ਇਹ ਖੂਨ ਪੀਣੀ ਡੈਮ ਬਣ ਗਈ, ਤੇ ਫਿਰ ਸਾਡੇ ਸਿੰਘਾਂ ਨੇ ਸੋਧਾ ਲਾਇਆ ਤੇ ਕਾਨੂੰਨ ਮੁਤਾਬਕ ਸਜ਼ਾਵਾਂ ਭੁਗਤੀਆਂ, ਕੋਈ ਰੂਪੋਸ਼ ਨਹੀਂ ਹੋਏ, ਕੋਈ ਭੱਜੇ ਨਹੀਂ। ਭਾਈ ਅਸੀਂ ਆਪਣਾ ਕੰਮ ਕਰਤਾ ਜੋ ਸਾਡੇ ਪੁਰਾਤਨ ਇਤਿਹਾਸ ਦੇ ਵਿੱਚ ਹੈ, ਤੇ ਹੁਣ ਤੁਸੀਂ ਆਪਦਾ ਕੰਮ ਕਰੋ, ਸਾਨੂੰ ਦਿਓ ਜੋ ਸਜ਼ਾਵਾਂ ਦੇਣੀਆਂ ਨੇ। ਸੋ ਇਸ ਕਰਕੇ ਸਾਡਾ ਇਤਿਹਾਸ ਬਾਕੀ ਸਰਬੱਤ ਦੇ ਭਲੇ ਦਾ ਵੀ ਹੈ। ਲੰਗਰ ਲਾਉਣਾ, ਲੰਗਰ ਦਾ ਕਨਸੈਪਟ ਤੁਸੀਂ ਵੇਖੋ ਕਿ ਕੋਈ ਵੀ ਦੁਨੀਆ ਤੇ ਭੁੱਖਾ ਨਾ ਰਹਿ ਸਕੇ। ਸਰਕਾਰਾਂ ਅੱਜ ਤੱਕ ਵਰਲਾਪ ਕਰੀ ਜਾਂਦੀਆਂ ਆ ਕਿ ਜੀ ਅਸੀਂ ਮਕਾਨ ਦੇਵਾਂਗੇ ਰਹਿਣ ਵਾਸਤੇ, ਅਸੀਂ ਰੋਟੀ ਦੇਵਾਂਗੇ, ਕਣਕ ਦੇਵਾਂਗੇ। ਸਰਕਾਰਾਂ ਕਹਿੰਦੀਆਂ ਨਾ, ਸਾਡੇ ਬਾਬੇ ਨੇ ਤਾਂ ਉਦੋਂ ਵੀਹ ਰੁਪਿਆ ਤਾਂ ਲੰਗਰ ਲਾ ਕੇ ਕਹਿਤਾ ਸੀ ਵੀ ਕੋਈ ਭੁੱਖਾ ਨਹੀਂ ਰਹਿਣਾ ਚਾਹੀਦਾ। ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲਾਂ ਸਾਡੇ ਬਾਬੇ ਨੇ ਤਾਂ ਉਦੋਂ ਕਹਿਤਾ ਸੀ ਵੀ ਕੋਈ ਭੁੱਖਾ ਨਹੀਂ ਸੌਣਾ ਚਾਹੀਦਾ। ਸੋ ਇਸ ਕਰਕੇ ਕਿਤੇ ਨਾ ਕਿਤੇ ਸਰਕਾਰਾਂ ਦੀਆਂ ਨੀਅਤ 'ਚ ਖੋਟ ਆ। ਬਾਬੇ ਨਾਨਕ ਦੀ ਜੋ ਕੌਮ ਹੈ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦੀ ਕੌਮ ਹੈ, ਉਹ ਉਸ ਦੇ ਫਲਸਫੇ ਤੇ ਚੱਲਦੀ ਹੈ। ਜਿੱਥੇ ਲੰਗਰ ਦਾ ਪ੍ਰਬੰਧ, ਉੱਥੇ ਕਿਸੇ ਨੂੰ ਦਵਾਈ ਦੀ ਲੋੜ ਹੈ, ਜੇ ਦੁਆ ਦੀ ਲੋੜ ਹੈ, ਉੱਥੇ ਜਾ ਕੇ ਅਰਦਾਸ ਕਰਦੇ ਹਾਂ ਦਰਬਾਰ ਸਾਹਿਬ ਜਾ ਕੇ। ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਹੁੰਦੀ ਹੈ ਤੇ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਨਹੀਂ ਕਹਿੰਦੇ ਵੀ ਮੇਰਾ ਭਲਾ, ਨਾ ਨਾ, ਸਰਬੱਤ ਦਾ ਭਲਾ, ਇਹ ਸਾਡਾ ਫਲਸਫਾ ਬਹੁਤ ਵੱਡਾ। ਪਰ ਨਾਲ ਅਸੀਂ ਇਹ ਵੀ ਕਹਿੰਦੇ ਆ ਕਿ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਜਦੋਂ ਹਰ ਇੱਕ ਇਨਸਾਨ ਸਰਬੱਤ ਦਾ ਭਲਾ ਮੰਗਣ ਲੱਗ ਗਿਆ ਅਤੇ ਉਹ ਤੇ ਪਹਿਰਾ ਦੇਣ ਲੱਗ ਗਿਆ, ਫਿਰ ਖਾਲਸੇ ਦਾ ਰਾਜ ਬੋਲਬਾਲਾ ਹੋਣਾ ਕਿ ਕੋਈ ਵੀ ਇੱਥੇ ਭੁੱਖਾ ਨਹੀਂ ਸੌ, ਕਿਸੇ ਨਾਲ ਧੱਕਾ ਨਹੀਂ ਹੋਊ, ਕਿਸੇ ਨਾਲ ਅਤਿਆਚਾਰ ਨਹੀਂ ਹੋਊ, ਕਿਸੇ ਨਾਲ ਜ਼ੁਲਮ ਨਹੀਂ ਹੋਊ। ਹਰ ਇੱਕ ਇਹ ਮਹਿਸੂਸ ਕਰੂ ਕਿ ਮੈਂ ਖੁਸ਼ ਹਾਂ ਇਸ ਸੰਸਾਰ।
ਬਹੁਤ ਬਹੁਤ ਧੰਨਵਾਦ ਝੱਬਰ ਸਾਹਿਬ।
ਮੈਂ ਧੰਨਵਾਦ ਕਰਦਾ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀਆਂ ਦਾ, ਜਿਨ੍ਹਾਂ ਨੇ ਐਡਾ ਵਧੀਆ ਪ੍ਰੋਗਰਾਮ ਦਿੱਤਾ। ਆਗੂ ਦਾ ਕੰਮ ਹੁੰਦਾ ਪ੍ਰੋਗਰਾਮ ਦੇਣਾ। ਮੈਂ ਸਮਝਦਾ ਇਹ ਨਗਰ ਕੀਰਤਨ ਕਿੱਥੋਂ ਚੱਲਿਆ, ਜਿੱਥੇ ਦੋ ਪਰਿਵਾਰ ਧੋਪੜੀ ਸਾਹਿਬ ਅਸਾਮ ਦੇ ਸਾਰਾ ਵਹੀਰ ਦਲ ਪੰਥ ਲੈ ਕੇ ਧਾਮੀ ਸਾਹਿਬ ਉੱਥੇ ਪਹੁੰਚੇ ਹੈ, ਤੇ ਉੱਥੋਂ ਚੱਲ ਕੇ ਤੇ ਮੈਂ ਸਮਝਦਾ ਵੱਖਰੋ ਵੱਖਰੇ ਚੌਵੀ ਪੱਚੀ ਸੂਬਿਆਂ ਚ ਹੋ ਕੇ ਆਇਆ। ਸਾਰੇ ਸੂਬਿਆਂ ਨਾਲ ਸੰਗਤਾਂ ਨਾਲ ਵੀ ਤਾਲਮੇਲ ਹੋਇਆ ਕੌਮ ਦੀ ਵੱਡੀ ਸੰਸਥਾ ਦਾ, ਤੇ ਨਾਲ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਮੁਸ਼ਕਲ ਹੈ, ਉਹਦਾ ਵੀ, ਤੇ ਨਾਲ ਹਰ ਇੱਕ ਸਿੱਖ ਕੋਈ ਨਹੀਂ ਅਪਾਹਜ ਆਈ ਆ ਸਕਦਾ, ਉਹ ਨਗਰ ਕੀਰਤਨ ਭਾਗੀਵਾਲ ਹੋ ਕੇ ਇਹ ਮਹਿਸੂਸ ਕਰਦਾ ਕਿ ਮੈਂ ਸ਼ਤਾਬਦੀ ਸਮਾਗਮਾਂ 'ਚ ਹਾਜ਼ਰੀ ਲਵਾ ਰਿਹਾ। ਤੇ ਆਓ ਆਪਾਂ ਜੋ ਇੱਕੀ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਵੱਡੇ ਪ੍ਰੋਗਰਾਮ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ, ਉਹਨਾਂ ਵਿੱਚ ਸ਼ਾਮਲ ਹੋ ਕੇ ਆਪਾਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਬਾਣੀ ਬਾਣੀ ਧਾਰਨੀ ਹੋ ਕੇ ਅਨੰਦਪੁਰ ਦੇ ਵਸਨੀਕ ਬਣ ਕੇ ਗੁਰੂ ਸਾਹਿਬ ਦੇ ਪੁੱਤਰ ਧੀਆਂ ਬਣੀਏ। ਇਹੀ ਇਹ ਨਗਰ ਕੀਰਤਨਾਂ ਦਾ ਉਪਦੇਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜੰਮੂ ਕਸ਼ਮੀਰ ਤੋਂ ਪੁਕਾਰ ਦਿਵਸ ਨਗਰ ਕੀਰਤਨ ਨੂੰ ਸਜਾਉਣ ਦੇ ਲਈ ਸ਼੍ਰੀ ਅੰਮ੍ਰਿਤਸਰ ਤੋਂ ਜੱਥਾ ਰਵਾਨਾ ਹੋਈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਪੁਕਾਰ ਦਿਵਸ ਵਜੋਂ ਨਗਰ ਕੀਰਤਨ ਹੈ ਜੋ ਜੰਮੂ ਕਸ਼ਮੀਰ ਦੀ ਧਰਤੀ ਤੋਂ ਆਰੰਭ ਕੀਤਾ ਜਾਣਾ ਹੈ। ਗੁਰਦੁਆਰਾ ਮਟਨ ਸਾਹਿਬ ਤੋਂ ਇਹ ਪੰਦਰਾਂ ਤਰੀਕ ਨੂੰ ਸਵੇਰੇ ਆਰੰਭ ਕੀਤਾ ਜਾਣਾ ਹੈ, ਜੋ ਵੱਖ-ਵੱਖ ਪੜਾਵਾਂ ਦੇ ਵਿੱਚੋਂ ਹੁੰਦਿਆਂ ਹੋਇਆਂ ਜੰਮੂ, ਬਾਠ ਸਾਹਿਬ ਗੁਰਦੁਆਰਾ ਸਾਹਿਬ, ਟਾਂਡਾ, ਉਸ ਤੋਂ ਬਾਅਦ ਸ੍ਰੀ ਗੁਰੂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਅਠਾਰਾਂ ਤਰੀਕ ਦੀ ਰਾਤ ਨੂੰ ਸੰਪੂਰਨ ਹੋਵੇਗਾ। ਇਸ ਵਿੱਚ ਸੰਗਤਾਂ ਬਹੁਤ ਜ਼ਿਆਦਾ ਵੱਡੀ ਗਿਣਤੀ ਵਿੱਚ ਉਤਸ਼ਾਹ ਵਿਖਾ ਰਹੀਆਂ ਹਨ। ਇਸ ਤੋਂ ਇਲਾਵਾ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਦੀਆਂ, ਧਰਮ ਪ੍ਰਚਾਰ ਦੀਆਂ, ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੇ ਮੁਲਾਜ਼ਮਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਹਨ, ਜੋ ਉੱਥੇ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਣਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਤੇ ਉਹਨਾਂ ਦੀ ਸਮੁੱਚੀ ਮੈਨੇਜਮੈਂਟ ਵੱਲੋਂ ਜੰਮੂ ਕਸ਼ਮੀਰ ਦੀਆਂ ਸੰਗਤਾਂ ਵੱਲੋਂ ਕੀਤੀ ਪੁਰਜ਼ੋਰ ਮੰਗ ਨੂੰ ਮੱਦੇਨਜ਼ਰ ਇਹ ਨਗਰ ਕੀਰਤਨ ਦਾ ਉਪਰਾਲਾ ਜੋ ਕੀਤਾ ਗਿਆ ਹੈ, ਅਸੀਂ ਸਾਰੇ ਉਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਇਹ ਜਿਹੜਾ ਨਗਰ ਕੀਰਤਨ ਹੈ, ਅਸੀਂ ਆਪਣੀ ਪੂਰੀ ਮਿਹਨਤ ਨਾਲ ਸਾਰੀ ਜਿਹੜੀਆਂ ਡਿਊਟੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਦੀ ਤੀਜੀ ਯਾਤਰਾ ਦੀ ਸ਼ੁਰੂਆਤ ਹੋਈ, ਜੋ ਕਿ ਫਰੀਦਾਬਾਦ ਤੋਂ ਕੁਰੂਕਸ਼ੇਤਰ ਵਿਖੇ ਜਾਵੇਗੀ ਅਤੇ ਇੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਛਿੰਦਾ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਨਗੇ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਲਖਵਿੰਦਰ ਸਿੰਘ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਲਖਵਿੰਦਰ ਸਿੰਘ ਸ਼ਰਧਾ ਦੇ ਨਾਲ ਨਗਰ ਕੀਰਤਨ ਵਿਖੇ ਪਹੁੰਚੇ ਅਤੇ ਉਹ ਆਪਣੇ ਸਾਈਕਲ ਤੇ ਨਗਰ ਕੀਰਤਨ ਦੇ ਨਾਲ ਨਾਲ ਕੁਰੂਕਸ਼ੇਤਰ ਵਿਖੇ ਜਾਣਗੇ। ਕੈਬਨਿਟ ਮੰਤਰੀ ਅਮਨ ਅਰੋੜਾ ਸੁਨਾਮ ਵਿਖੇ ਖੇਡ ਮੈਦਾਨ ਦਾ ਉਦਘਾਟਨ ਕਰਨ ਮੌਕੇ ਪਹੁੰਚੇ ਅਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਮੁਬਾਰਕਾਂ ਕਿ ਇੱਕ ਜੋ ਕਾਫੀ ਤੁਸੀਂ ਲੰਬਾ ਸਮਾਂ ਪਹਿਲਾਂ ਮੈਨੂੰ ਹੁਕਮ ਕੀਤਾ ਸੀਗਾ, ਉਹ ਅੱਜ ਆਪਣਾ ਕੰਮ ਜਿਹੜਾ ਉਹ ਆਲਮੋਸਟ ਨੇੜੇ ਲੱਗ ਗਿਆ, ਸ਼ੁਰੂ ਹੋਣ ਜਾ ਰਿਹਾ ਹੈ। ਤੇ ਮੇਰੀ ਉਸ 'ਚ ਬੇਨਤੀ ਤੁਹਾਨੂੰ ਇਹ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਆਪਾਂ ਜਿਹੜਾ ਸਾਰੇ ਵਾਹਨ ਵਗੈਰਾ ਖਾਲੀ ਹੋਣ, ਅੱਗੇ ਦਿੱਕਤ ਨਾ ਆਵੇ, ਤਾਂ ਕਿ ਜਲਦ ਤੋਂ ਜਲਦ ਆਪਾਂ ਇਹਨੂੰ ਪੂਰਾ ਕਰ ਲਈਏ। ਬਾਕੀ ਜਿਹੜੇ ਆ ਤੁਸੀਂ ਕੰਮ ਕਹੇ ਨੇ, ਇਹਦੇ 'ਚ ਮੇਰੇ ਖਿਆਲ ਦੇ ਵਿੱਚ ਤੁਹਾਡੇ ਵੱਲੋਂ ਦੱਸਣ ਦੇ ਵਿੱਚ ਥੋੜੀ ਜਿਹੀ ਦੇਰੀ ਹੈ, ਬਾਕੀ ਤਾਂ ਬਾਕੀ ਦਾ ਕੋਸ਼ਿਸ਼ ਕੋਸ਼ਿਸ਼ ਇਹਨਾਂ ਦੀ ਬਾਕੀ ਦੀ ਵੀ ਕਰਦੇ ਆ ਜੀ। ਆ ਜਿਹੜੇ ਤੁਹਾਡੇ ਸੂਇਆਂ ਦੇ, ਡਰੇਨਾਂ ਦੇ ਜਿਹੜੇ ਇਸ਼ੂਜ਼ ਪੈਂਡਿੰਗ ਨੇ, ਇੱਕ ਦੋ ਦਿਨਾਂ ਦੇ ਵਿੱਚ ਹੀ ਤੁਹਾਡੇ ਕੋਲ ਕੰਸਰਨਡ ਮਹਿਕਮੇ ਦੇ ਜਿਹੜੇ ਅਫਸਰ ਨੇ ਉਹ ਵੀ ਤੇ ਮੇਰੇ ਦਫ਼ਤਰੋਂ ਵੀ ਆ ਜਾਣਗੇ ਸਾਰੇ ਸਾਥੀ, ਤੇ ਜਿਹੜੇ ਜਿਹੜਾ ਕੰਮ ਤੁਹਾਡਾ ਹੋਣ ਵਾਲਾ ਹੈਗਾ ਉਹਨੂੰ ਪਹਿਲ ਦੇ ਆਧਾਰ ਤੇ ਆਪਾਂ ਉਹਨੂੰ ਵੀ ਛੇੜ ਲਾਂਗੇ। ਬਾਕੀ ਜਿਹੜਾ ਆਹ ਤੁਹਾਨੂੰ ਮੈਂ ਦੱਸ ਹੀ ਦਿੱਤਾ, ਜਿਹੜਾ ਖੜਵੰਜਿਆਂ ਦਾ ਜਾਂ ਇੰਟਰਲੌਕ ਟਾਈਲਸ ਦਾ, ਇਹਦਾ ਥੋੜਾ ਜਿਹਾ ਮੈਨੂੰ ਮੈਂ ਤੁਹਾਨੂੰ ਕੋਈ ਮੇਰੀ ਆਦਤ ਨਹੀਂ ਹੈ ਕਿ ਮੈਂ ਐਵੇਂ ਲਾਰਾ ਲੱਪਾ ਲਾ ਕੇ ਚੱਲ ਜਾ। ਮੈਨੂੰ ਇੱਕ ਵਾਰੀ ਹੱਥ ਪੈ ਜੇ, ਪਤਾ ਕਰ ਲਾਂ ਵੀ ਕਿੱਥੋਂ ਇਹ ਵੀ ਕਵਰ ਹੋ ਸਕਦਾ, ਉਹਦੇ ਮੁਤਾਬਕ ਉਹ ਵੀ ਕਰ ਲਾਂਗੇ। ਬਾਕੀ ਇਹ ਜਿਹੜਾ ਹੈਗਾ ਤੁਹਾਡਾ ਇਹ ਡਰੇਨ ਦਾ ਤੁਹਾਨੂੰ ਪਤਾ ਹੀ ਹੈ, ਤਕਰੀਬਨ ਛੇ ਸੌ ਤੋਂ ਵੱਧ ਕਿੱਲੇ 'ਚ ਇਹਦੇ ਨਾਲ ਜਿਹੜਾ ਪਾਣੀ ਆ ਉਹ ਪਹੁੰਚ ਜਾਣਾ। ਇੱਕ ਕਰੋੜ ਗਿਆਰਾਂ ਲੱਖ ਰੁਪਏ ਦੀ ਲਾਗਤ ਨਾਲ ਸ਼ੁਰੂ ਹੋਣਾ। ਕਿੰਨੀ ਦੇਰ 'ਚ ਕੰਪਲੀਟ ਕਰ ਦੋਗੇ ਜੀ?
ਸਰ ਹੋ ਜਾਊਗਾ, ਥੋੜਾ ਜਿਹਾ ਇਹ ਸਾਰਿਆਂ ਨੂੰ ਰਿਕੁਐਸਟ ਮੈਂ ਵੀ ਕਰ ਚੁੱਕਿਆ ਤੁਹਾਡੇ ਤੋਂ ਪਹਿਲੇ ਵੀ ਕੰਮ ਪੂਰਾ ਕਰਵਾ ਲਓ।
ਬਸ ਇਹ ਕਰ ਦੋ। ਨਾ ਨਾ ਕਰ ਦੇਣਗੇ ਜੀ।
ਨਹੀਂ, ਸਾਡੇ ਵੱਲੋਂ ਤੁਹਾਨੂੰ ਕੋਈ ਉਹ ਨਹੀਂ
ਬਸ ਕਰਾ ਦਿਓ ਜੀ, ਕਰਾ ਦਿਓ, ਠੀਕ ਹੈ।
ਜੇ ਨਾਲ ਪੂਰਾ ਕੋਆਪਰੇਟਿਵ ਬੰਦੇ ਨੇ ਜੀ।
ਬਾਕੀ ਆਪ ਆਪ ਕੋਲੇ ਖੜ ਕੇ ਸਿਰੇ ਦਾ ਕੰਮ ਕਰਾਉਣਾ, ਰੁਪਈਏ ਦਾ ਸਵਾ ਲੱਗੇ ਜੀ ਤਾਂ ਕੰਮ ਦਾ ਸਵਾਦ ਹੈ। ਠੀਕ ਹੈ, ਸੋ ਤੁਸੀਂ ਧਿਆਨ ਨਾਲ ਕਰ ਲਿਓ, ਕਿਉਂਕਿ ਹੁਣ ਹੋ ਗਈ ਜਾਂਦਾ ਤੇ ਪਹਿਲਾਂ ਆਪਾਂ ਗੌਰ ਨਹੀਂ ਕਰਦੇ ਹੈਗੇ। ਹੁਣ ਮੇਰੇ ਕੋਲ ਇੰਨੇ ਪਿੰਡਾਂ ਦੇ ਵਿੱਚੋਂ ਕੰਪਲੇਂਟਾਂ ਆਉਂਦੀਆਂ ਨੇ, ਜਿਹੜੇ ਅੱਠ ਦਸ ਸਾਲ ਪਹਿਲਾਂ ਵੀ ਸੂਏ ਬਣੇ ਸੀਗੇ, ਖਾਲ ਬਣੇ ਸੀਗੇ, ਉਹ ਢਹਿ ਗਏ। ਸਰਕਾਰ ਕਹਿੰਦੀ ਹੈ ਵੀ ਪੱਚੀ ਸਾਲ ਮਿਆਦ ਹੈ ਇਹਦੀ, ਉਹ ਜਿਹੜਾ ਦਸ ਸਾਲ ਚ ਢਹਿ ਜਾਊਗਾ ਤੇ ਮੁੜ ਕੇ ਫਿਰ ਪੰਦਰਾਂ ਸਾਲ ਖੱਜਲ ਖੁਆਰੀ ਹੈ। ਸੋ ਇਸ ਕਰਕੇ ਪੂਰਾ ਇਹ ਸਿਰੇ ਦਾ ਸਾਡੇ ਵੱਲੋਂ ਮਹਿਕਮਿਆਂ ਨੂੰ, ਠੇਕੇਦਾਰਾਂ ਨੂੰ ਸਖਤ ਹਦਾਇਤਾਂ ਨੇ ਵੀ ਕੋਈ ਸਮਝੌਤਾ ਨਹੀਂ ਕਰਨਾ ਕੁਆਲਿਟੀ ਦੇ ਨਾਲ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।